ਤੈਨੂੰ ਪਤਾ ਸੱਜਣਾ, ਤੇਰੀ ਸਭ ਤੋਂ ਵੱਡੀ ਪ੍ਰੋਬਲਮ ਕੀ ਆ? ਤੂੰ ਅੰਦਰੋਂ ਹਾਰਿਆ ਬੈਠਾ। ਮੈਨੂੰ 6 ਮਹੀਨੇ ਤੋਂ ਕੰਮ ਨਹੀਂ ਮਿਲਦਾ, ਮੈਨੂੰ 2.5 ਮਹੀਨੇ ਤੋਂ ਕੰਮ ਨਹੀਂ ਮਿਲਦਾ, ਰੋਈ ਜਾਨਾ, ਕਿਸੇ ਨੂੰ ਕਹੀ ਜਾਨਾ ਮੈਨੂੰ ਕੰਮ ਦਵਾ ਦੇ। ਇੱਥੇ ਸੱਜਣਾ ਕੋਈ ਵੀ ਤੇਰਾ ਹਾਮੀ ਨਹੀਂ ਹੈਗਾ, ਕਿਸੇ ਨੇ ਤੈਨੂੰ ਕੰਮ ਨਹੀਂ ਦਵਾਉਣਾ ਹੈਗਾ। ਸੋ ਸਾਰਾ ਕੁਝ ਤੈਨੂੰ ਆਪ ਕਰਨਾ ਪੈਣਾ। ਆਨਲਾਈਨ ਅਪਲਾਈ ਕਰ, ਲਿੰਕ ਬਣਾ, ਸਭ ਕੁਝ ਹੋ ਜਾਊਗਾ ਬਾਈ। ਇੱਥੇ ਆਪਣੇ ਮਾਮੇ ਚਾਚੇ ਦਾ ਕੋਈ ਮੁੰਡਾ ਤਾਂ ਹੈ ਨਹੀਂ ਕਿ ਆਪਾਂ ਉਹਨੂੰ ਕਹਿ ਦਾਂਗੇ, ਯਾਰ ਬਾਈ, ਜਿੱਥੇ ਤੂੰ ਕੰਪਨੀ 'ਚ ਕੰਮ ਕਰਦਾ ਉੱਥੇ ਮੇਰੀ ਗੱਲ ਕਰਾ ਦੇ, ਮੈਨੂੰ ਵੀ ਲਵਾ ਦੇ ਉੱਥੇ। ਐ ਨਹੀਂ ਇੱਥੇ ਕੰਮ ਮਿਲਣਾ ਸੱਜਣਾ। ਆਨਲਾਈਨ ਇੰਨੀਆਂ ਐਪਾਂ ਨੇ, ਇੰਨੀਆਂ ਜੌਬਾਂ ਆਉਂਦੀਆਂ ਨੇ, ਆਪਣਾ ਵਧੀਆ ਜਿਹਾ ਸੀਵੀ ਬਣਾ, ਰਿਜ਼ਿਊਮ ਬਣਾ, ਅਪਲਾਈ ਕਰ, ਫਿਰ ਤੈਨੂੰ ਵਧੀਆ ਜੌਬ ਮਿਲੂਗੀ। ਤੇ ਆਪਣੀ ਕੰਸਿਸਟੈਂਸੀ ਰੱਖ, ਆਪਣੀ ਲਾਇਲਟੀ ਦਿਖਾ, ਜਿੱਥੇ ਵੀ ਤੂੰ ਕੰਮ ਕਰਦਾ, ਜਿੱਥੇ ਵੀ ਤੈਨੂੰ ਜੌਬ ਮਿਲੀ ਹੈ ਕੋਈ ਛੋਟੀ ਮੋਟੀ, ਕੰਮ ਨੂੰ ਨਾ ਦੇਖ ਕੰਮ ਵੱਡਾ ਛੋਟਾ। ਕਈ ਮੈਂ ਦੇਖਿਆ ਕਰਦੇ ਨੇ, ਕਹਿੰਦੇ ਨੇ ਯਾਰ ਇਹ ਕੰਮ ਮੈਂ ਹੁਣ ਇਹ ਕੰਮ ਕਰੂੰਗਾ ਬਈ, ਇਹ ਕੰਮ ਤਾਂ ਔਖਾ, ਇਹ ਕੰਮ ਤਾਂ ਭਾਰੀ ਹੈ। ਸੱਜਣਾ, ਇੱਥੇ ਨਖਰੇ ਨਹੀਂ ਚੱਲਣੇ ਹੈਗੇ। 20-25 ਲੱਖ ਲਾ ਕੇ ਆਇਆ ਤੂੰ, ਘਰਦਿਆਂ ਦੇ 20-25 ਲੱਖ ਦੇਣੇ ਨੇ ਤੈਨੇ। ਸੋ ਜਦੋਂ ਜਹਾਜ਼ 'ਚ ਬੈਠਿਆ ਸੀਗਾ ਉਦੋਂ ਇਹ ਚੀਜ਼ ਭੁੱਲ ਜਾਣੀ ਸੀਗੀ, ਨਖਰੇ ਨਹੀਂ ਕਰਨੇ ਕੰਮ ਤੇ। ਸੋ ਜਿਹੜਾ ਕੰਮ ਤੈਨੂੰ ਮਿਲਦਾ, ਜੋ ਵੀ ਕੰਮ ਮਿਲਦਾ, ਛੋਟਾ ਵੱਡਾ ਕਰ, ਪਰਮਾਤਮਾ ਨੇ ਬਾਂਹ ਫੜੀ ਹੋਈ ਆ ਤੇ ਅੱਗੇ ਤੇਰੀ ਤਰੱਕੀ ਹੋਊਗੀ, ਵਧੀਆ ਕੰਮ ਮਿਲੂਗਾ ਕੋਈ। ਦੇ ਆਪ 'ਚ ਵਿਸ਼ਵਾਸ ਰੱਖ ਤੇ ਪਰਮਾਤਮਾ 'ਚ ਵਿਸ਼ਵਾਸ ਰੱਖ।